ਮੰਮਾ, ਤੇਰਾ ਫੋਨ ਦਾ ਹੀ ਪਿੱਛੇ।
ਹੈਂ? ਲਓ ਜੀ, ਆਪਾਂ ਪਹੁੰਚ ਗਏ ਨਗਰ ਕੀਰਤਨ ਦੇ ਵਿੱਚ। ਅੱਜ ਤੁਹਾਨੂੰ ਵੀ ਕਰਾਉਣੇ ਆ ਦਰਸ਼ਨ। ਮੇਰੇ ਫੜ ਲਏ ਪੈਸੇ। ਅਜੂ ਨੀ ਬਾਬੇ ਤੇ ਮੱਥਾ ਟੇਕਣਾ ਹੈ, ਫਿਰ ਪੁੱਤ ਸਿਰ ਢੱਕ ਲਓ। ਹੈਂ?
ਲੰਘ ਕੇ ਗਏ ਨਾ, ਅਸੀਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਜਾ ਰਹੇ ਸੀ, ਇੱਥੇ ਬਾਬੇ ਰਾਮ ਸਿੰਘ ਨੇ ਇੱਕ ਦਰਬਾਰ ਬਣਾਇਆ ਸ਼ਹੀਦਾਂ ਦੀ ਯਾਦ ਵਿੱਚ, ਬਾਬਾ ਰਾਮ ਸਿੰਘ ਜੀ। ਜਿਹੜੇ ਪੁਲ ਤੋਂ ਦੀ ਲੰਘਦੇ ਆ ਨਾ ਆਪਾਂ ਖਡੂਰ ਸਾਹਿਬ ਰਸਤੇ ਤੋਂ, ਉੱਥੋਂ ਬਾਈਪਾਸ ਸਭਾ ਸਾਹਿਬ ਤੋਂ ਉਸ ਪੁਲ ਤੇ ਆਉਂਦਾ ਹੈ, ਨਵਾਂ ਹੀ ਦਰਬਾਰ ਬਣਿਆ ਜਦੋਂ ਗੋਇੰਦਵਾਲ ਸਾਹਿਬ ਰੋਡ ਤੇ। ਉਹਨੇ ਜਦੋਂ ਸੁਣਿਆ ਨਾ ਭਾਈ ਮੇਜਰ ਸਿੰਘ ਨੂੰ, ਉਹਨੇ ਆਖਿਆ ਸਿੰਘ ਕਿੱਥੋਂ ਦਾ ਹੈ? ਨਾਲ ਦੇ ਸਾਥੀਆਂ ਨੇ ਆਖਿਆ ਸਿੰਘ ਖਡੂਰ ਤੋਂ, ਮਹਿਮਾ ਖਡੂਰੀ ਅੰਮ੍ਰਿਤਸਰ ਵਾਲੀ ਤੋਂ। ਉਹਨੇ ਬਾਬਿਆਂ ਨੇ ਆਸ਼ੀਰਵਾਦ ਦੇ ਕੇ ਆਖਿਆ ਚੜ੍ਹਦੀ ਕਲਾ 'ਚ ਜਾਣਗੇ, ਕਿਉਂਕਿ ਮਹਾਂਪੁਰਖਾਂ ਦੇ ਆਸ਼ੀਰਵਾਦ ਜਿਹੜੇ ਹੈ ਉਹ ਬੰਦੇ ਨੂੰ ਤਾਰਦੇ ਆ, ਕਰਦੇ ਆ। ਤੁਸੀਂ ਸੁਣਿਆ ਕਿਤਨਾ ਬੁਲੰਦ ਆਵਾਜ਼ਾਂ ਵੀਰ ਦੀਆਂ, ਸਾਡੇ ਭਾਈ ਸਾਹਿਬ ਦੀਆਂ, ਬਹੁਤ ਹੀ ਪਿਆਰ ਦੇ ਨਾਲ ਬੋਲਦੇ ਨੇ, ਮਿੱਠੜਾ ਸੁਭਾਅ ਹੈ। ਔਰ ਬਾਬਾ ਰਾਮ ਸਿੰਘ ਨੇ ਸਪੈਸ਼ਲ ਇਹਨਾਂ ਨੂੰ ਨਾਮ ਦਿੱਤਾ ਅਤੇ ਸਰਦਾਰਾ ਸਿੰਘ ਫੌਜੀ ਦਾ ਇਹਨਾਂ ਨੂੰ ਇਲਾਜ ਕਰ ਲਿਆ ਕਿ ਇਹਨਾਂ ਦੇ ਕਾਰਜ ਜਿਹੜੇ ਨੇ ਨਾ, ਉਹ ਸਰਦਾਰਾ ਸਿੰਘ ਫੌਜੀ ਨਾਲ ਮਿਲਦੀ ਹੈ। ਤੇ ਸਪੈਸ਼ਲ ਇਹਨਾਂ ਦਾ ਮਾਣ ਕਰਦਿਆਂ ਹੋਇਆਂ ਇਹਨਾਂ ਨੂੰ 500 ਰੁਪਈਆ ਜਥੇ ਨੇ ਆਪ ਹੀ ਦਿੱਤਾ। ਇਹਨਾਂ ਨੂੰ ਆਸ਼ੀਰਵਾਦ ਦਿੱਤਾ, ਇਹਨਾਂ ਦਾ ਸਤਿਕਾਰ ਕੀਤਾ, ਮਾਣ ਕੀਤਾ ਵੀ ਭਾਗਾਂ ਵਾਲੇ ਦੀ ਆਵਾਜ਼ ਹੈ, ਮਾਣ ਖਾਣ ਦੀ ਮੋਹ ਬਾਬਾ ਪਿਆਰ ਸਾਂਝਾ ਕਰਦੀ ਹੈ ਸਾਡੀ ਆਵਾਜ਼ ਜਿਹੜੀ ਹੈ। ਇਸ ਕਰਕੇ ਭਾਈ ਜਦੋਂ ਘਾਟਿਆ ਜਥੇ ਦਾ ਨਾਂ ਜਾਂਦਾ ਹੈ ਨਾ ਮੇਜਰ ਸਿੰਘ ਦਾ, ਉੱਥੇ ਨਾਲ ਮਹਿਮਾ ਕਠੋਰੀ ਦਾ ਵੀ ਨਾਂ ਜਾਂਦਾ ਹੈ। ਇਸ ਕਰਕੇ ਇਹਨਾਂ ਦਾ ਸਤਿਕਾਰ ਕਰਿਆ ਕਰੋ। ਇਹੋ ਜਿਹੇ ਪਵਾੜੇ ਜਿਹੜੇ ਉਹ ਲੱਭਦੇ ਨਹੀਂ, ਜਿੰਨਾ ਵੀ ਹੋ ਸਕਦੇ।
ਆਹਾ, ਗਰਮੀ ਦੇ ਨਾਲ ਕਿੰਨਾ ਵਧੀਆ ਮੌਸਮ। ਆਹਾ। ਹਾਂਜੀ। ਹਾਂਜੀ।
ਬਸ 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 ਬਸ। ਆ ਲੈ, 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 ਪੂਰੀ ਬੇਲ। ਬੇਲ ਦੋ, ਬੇਲ ਦੋ, ਬੇਲ ਦੋ, ਬੇਲ ਦੋ।
ਲਓ ਜੀ, ਤੇ ਇੱਥੇ ਆਪਣੇ ਚੱਲਦੀ ਪਈ ਸੀਗੀ ਬਾਬਾ ਜੀ ਦੀ ਸੇਵਾ। ਇਹ ਹੈਗਾ ਸੀਗਾ ਪਾਲਕੀ ਤੋਂ ਅਗਲੇ ਦਿਨ। ਅਗਲੇ ਦਿਨ ਆਪਾਂ ਸਵੇਰੇ ਸਵੇਰੇ ਚਲੇ ਗਏ ਸੀ, ਮੈਂ ਤੇ ਅਜੂਨੀ। ਤੇ ਫਿਰ ਜੀ ਆਪਾਂ ਹੈ ਨਾ ਜਾ ਕੇ ਸੇਵਾ ਕਰਦੇ ਰਹੇ। ਪਹਿਲਾਂ ਪਿਆਜ਼ਾਂ ਦੀ ਸੇਵਾ ਕਰਦੇ ਰਹੇ ਤੇ ਫਿਰ ਆਪਾਂ ਕੀਤੀ ਫੁਲਕਿਆਂ ਦੀ ਸੇਵਾ। ਤੇ ਬਾਅਦ ਵਿੱਚ ਜੀ ਸ਼ਾਮ ਜੀ ਨੂੰ ਆਪਾਂ ਆ ਗਏ ਸੀਗੇ 3, 3:30 ਵਜੇ ਘਰੇ। ਤੇ ਫਿਰ ਆਪਾਂ ਇੱਥੇ ਸੇਵਾ ਕਰਦੇ ਪਏ ਸੀਗੇ ਤੇ ਅਜੂਨੀ ਵੀ ਆਪਣੇ ਨਾਲ ਜਿਹੜੀ ਸੀਗੀ ਉਹ ਸੇਵਾ ਕਰਦੀ ਪਈ ਸੀਗੀ, ਫੁਲਕਿਆਂ ਦੀ ਸੇਵਾ ਚੱਲਦੀ ਪਈ ਸੀਗੀ। ਤੇ ਆਪਾਂ ਕਿਹਾ ਕਿ ਲਿਆਓ ਆਪਾਂ ਫੁਲਕਿਆਂ ਦੀ ਸੇਵਾ ਕਰ ਲਈਏ। ਬਟ ਇਸ ਦਿਨ ਇੰਨੀ ਜ਼ਿਆਦਾ ਗਰਮੀ ਸੀ ਕਿ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਗਰਮੀ ਦੇ ਕਾਰਨ ਹੈ ਨਾ ਧੂੰਆਂ ਵੀ ਬਹੁਤ ਜ਼ਿਆਦਾ ਸੀਗਾ। ਤੇ ਆਪਾਂ ਜੀ ਇੱਕ ਪਰਾਤ ਪਕਾ ਕੇ ਫੁਲਕਿਆਂ ਦੀ ਤੇ ਇੱਥੋਂ ਚੱਲ ਪਏ ਸੀਗੇ। ਤੇ ਕਿਉਂਕਿ ਚਲੋ ਜਿੰਨੀ ਵਾਹਿਗੁਰੂ ਨੇ ਆਪਾਂ ਨੂੰ ਸੇਵਾ ਬਖਸ਼ੀ, ਆਪਾਂ ਉਨੀ ਸੇਵਾ ਕੀਤੀ ਹੈ, ਜ਼ਿਆਦਾ ਸੇਵਾ ਨਹੀਂ ਕੀਤੀ। ਜਿੰਨੀ ਵਾਹਿਗੁਰੂ ਨੇ ਆਪਣੇ ਕਰਮਾਂ 'ਚ ਲਿਖੀ ਸੀ, ਆਪਾਂ ਉਨੀ ਕੀਤੀ ਹੈ। ਤੇ ਪਿਆਜ਼ ਆਪਾਂ ਪਹਿਲਾਂ ਕੱਟ ਕੇ ਗਏ ਸੀਗੇ। ਤੇ ਬਾਅਦ ਵਿੱਚ ਜੀ ਮੇਰੇ ਅੰਗੂਠੇ ਜਿਹੜੇ ਆ ਨਾ ਉਹ ਜ਼ਿਆਦਾ ਗਰ ਗਏ ਸੀਗੇ, ਕਿਉਂਕਿ ਸੁਬਾਹ ਦੇ ਆਪਾਂ ਲੱਗੇ ਹੋਏ ਸੀਗੇ ਤਾਂ ਕਰਕੇ। ਤੇ ਹੱਥਾਂ 'ਚ ਟੁੱਕ ਵੀ ਬਹੁਤ ਜ਼ਿਆਦਾ ਪੈ ਗਏ ਸੀਗੇ। ਤੇ ਫਿਰ ਜੀ ਮੇਰੇ ਕੋਲੋਂ ਕਰਦ ਨਹੀਂ ਸੀ ਫੜੀ ਜਾਂਦੀ, ਤੇ ਫਿਰ ਮੈਂ ਕਿਹਾ ਲੈ ਫੁਲਕਿਆਂ ਦੀ ਆਪਾਂ ਸੇਵਾ ਕਰ ਲੈਂਦੇ ਹਾਂ। ਤੇ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਗਰਮੀ ਦੇ ਕਾਰਨ ਸਾਰੇ ਪਜ਼ਲ ਹੋਈ ਜਾਂਦੇ ਸੀ। ਵੇਖੋ ਸਾਡੇ ਕਿ ਬਹੁਤ ਜ਼ਿਆਦਾ ਇਕੱਠ ਹੁੰਦਾ ਇੱਥੇ, ਹਮੇਸ਼ਾ ਹੀ ਬਹੁਤ ਜ਼ਿਆਦਾ ਇਕੱਠ ਹੁੰਦਾ। ਫਿਰ ਅਸੀਂ ਸੇਵਾ ਕਰਕੇ ਲੱਗ ਗਏ ਸੀਗੇ ਫੁਲਕਾ ਛਕਣ। ਤੇ ਇੱਥੇ ਸਾਡੇ ਨਾਲ ਪ੍ਰਵੀਨ ਗਈ ਹੋਈ ਸੀਗੀ। ਮੈਂ ਤੇ ਪ੍ਰਵੀਨ, ਇਹ ਵੱਡੀ ਦੀਦੀ ਦੀ ਬੇਟੀ ਸੀਗੀ। ਤੇ ਲਓ ਜੀ, ਇੱਥੇ ਵੀ ਆਪਾਂ ਫੁਲਕਾ ਛਕਦੇ ਪਏ ਸੀਗੇ। ਤੇ ਬਾਅਦ ਵਿੱਚ ਜਦ ਆਪਾਂ ਫੁਲਕਾ ਛਕ ਕੇ ਆ ਗਏ ਘਰੇ, ਤੇ ਆਹ ਦੇਖੋ ਸਾਡੇ ਵੀ ਇੱਧਰ ਸਾਰੇ ਜਣੇ ਬੈਠੇ ਹੋਏ ਨੇ, ਸੇਵਾਦਾਰ ਜਿਹੜੇ ਹੈਗੇ ਨੇ, ਉਹਨਾਂ ਨੇ ਸੇਵਾ ਜਿਨ੍ਹਾਂ ਨੇ ਕਰ ਲਈ ਆ ਹੈ ਨਾ, ਉਹ ਵੀ ਆਪਣਾ ਸਾਹ ਲੈਣ ਲੱਗ ਪਏ। ਤੇ ਫਿਰ ਸਾਡੇ ਨਾਲ ਮੰਮੀ ਨਿੱਕੀ ਵੀ ਗਏ ਹੋਏ ਸੀਗੇ। ਇਹ ਬਾਅਦ ਵਿੱਚ ਸਾਡੇ ਤੋਂ ਗਏ ਸੀਗੇ ਤੇ ਇਹ ਵੀ ਕਹਿੰਦੇ ਕਿ ਮੈਂ ਘਰ ਨੂੰ ਜਾਣਾ ਹੈਗਾ ਆ। ਤੇ ਫਿਰ ਇਹ ਵੀ ਘਰ ਨੂੰ ਆ ਗਏ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਤਾਂ ਕਰਕੇ।
ਫਿਰ ਆਪਾਂ ਮੱਥਾ ਟੇਕ ਕੇ ਤੇ ਆ ਗਏ ਸੀਗੇ ਘਰੇ। ਤੇ ਤੁਸੀਂ ਦੇਖੋ ਕਿੰਨਾ ਸੋਹਣਾ ਸਜਾਇਆ ਹੋਇਆ ਗੁਰਦੁਆਰਾ ਸਾਹਿਬ, ਇੰਨਾ ਸੋਹਣਾ ਸਜਾਇਆ ਹੋ ਗਿਆ ਸੀ ਨਾ, ਬਹੁਤ ਜ਼ਿਆਦਾ ਸੋਹਣਾ। ਤੇ ਮੇਲਾ ਤਾਂ ਵੈਸੇ ਆਪਣੇ ਕੰਪਲੀਟ ਹੋ ਗਿਆ ਆ ਤੇ ਵੀ ਸਮਾਪਤੀ ਹੋ ਚੁੱਕੀ ਆ। ਤੇ ਬਟ 2 ਦਿਨ ਹੋ ਗਏ ਮੈਨੂੰ ਬਹੁਤ ਜ਼ਿਆਦਾ ਫੀਵਰ ਸੀ, ਤਾਂ ਕਰਕੇ ਤੁਹਾਡੇ ਨਾਲ ਆਪਾਂ ਵੀਡੀਓ ਜਿਹੜੀ ਉਹ ਸ਼ੇਅਰ ਨਹੀਂ ਕਰ ਪਾਏ ਹੈਗੇ। ਤੇ ਦੇਖੋ ਸਾਡੇ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਸਜਾਉਂਦੇ ਨੇ, ਬਹੁਤ ਸੋਹਣੀ ਡੈਕੋਰੇਸ਼ਨ ਕਰਦੇ ਨੇ ਇੱਥੇ। ਤੇ ਬਹੁਤ ਹੈ ਨਾ ਵੀ ਮਹੀਨਾ ਡੇਢ ਮਹੀਨਾ ਰੌਣਕਾਂ ਜਿਹੜੀਆਂ ਹੈਗੀਆਂ ਨੇ ਬਿਲਕੁਲ ਲੱਗੀਆਂ ਰਹਿੰਦੀਆਂ ਨੇ, ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪਣੇ ਚੜਾਵੇ ਜਿਹੜੇ ਚੜ੍ਹ ਕੇ ਉਹ ਚਾੜ੍ਹ ਕੇ ਹੈ ਨਾ ਤੇ ਜਾਂਦੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਬਾਅਦ ਵਿੱਚ ਅਸੀਂ ਆਏ ਸੀਗੇ ਸ਼ਾਮ ਨੂੰ, ਤੇ ਸ਼ਾਮ ਨੂੰ ਅਸੀਂ ਇੱਥੇ ਹੈ ਨਾ ਬਾਹਰ ਦੁਕਾਨਾਂ 'ਤੇ ਘੁੰਮਣ ਚੱਲੇ ਸੀਗੇ। ਫੁਲਕਾ ਛਕ ਕੇ ਆ ਗਏ ਸੀ ਤੇ ਬਾਹਰ ਦੁਕਾਨਾਂ 'ਤੇ ਘੁੰਮਣ ਚੱਲੇ ਸੀਗੇ, ਕਿਉਂਕਿ ਅਸੀਂ ਜਦੋਂ ਪਹੁੰਚੇ ਸੀਗੇ ਹੈ ਨਾ ਉਸ ਟਾਈਮ ਅਜੇ ਦਿਨ ਹੀ ਸੀਗਾ, ਕਿਉਂਕਿ ਅਸੀਂ 5, 5:15 ਵਜੇ ਫੇਰ ਆ ਗਏ ਸੀਗੇ ਗੁਰਦੁਆਰਾ ਸਾਹਿਬ। ਤੇ ਦੇਖੋ ਕਿੰਨੀ ਜ਼ਿਆਦਾ ਰੌਣਕ ਲੱਗੀ ਤੇ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਜੀ ਨੂੰ ਸਜਾਇਆ ਹੋਇਆ ਵਾ। ਤੁਸੀਂ ਵੀ ਕਰੋ ਦਰਸ਼ਨ ਤੇ ਆਪਣੇ ਜਿਹੜੇ ਆ ਕਰਮ ਉਹਨਾਂ ਨੂੰ ਕਰੋ ਨਿਹਾਲ, ਤੇ ਵਾਹਿਗੁਰੂ ਜੀ ਨਾਲ ਹਮੇਸ਼ਾ ਜੁੜੇ ਰਹੋ। ਤੇ ਚਲੋ ਜੀ, ਮਿਲਦੇ ਆਪਾਂ ਕਿਸੇ ਨੈਕਸਟ ਵੀਡੀਓ ਨਾਲ। Bye bye, tata, take care. ਤੁਸੀਂ ਕਰੋ ਮੇਲੇ ਨੂੰ ਇੰਜੋਏ। ਬਾਏ ਜੀ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਦਲਜੀਤ ਸਿੰਘ ਜੀ ਮਨੀ। ਬਹੁਤ ਬਹੁਤ ਧੰਨਵਾਦ ਹੈ ਸਮੁੱਚੇ ਕਵੀਸ਼ਰ ਜਥੇ ਦਾ, ਸਟੇਟ ਵੱਲੋਂ, ਸਮੁੱਚੇ ਨਗਰ ਵੱਲੋਂ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਗੁਰੂ ਕੀ ਸੰਗਤ ਦੀ ਸੇਵਾ ਕਵੀਸ਼ਰੀ ਦੁਆਰਾ ਵੀ ਕਰਦੇ ਨੇ, ਉਹਨਾਂ ਦੇ ਨਾਲ ਸਾਥ ਨਿਭਾ ਰਹੇ ਸਨ। ਆਪਣੇ ਨਗਰ ਦੇ ਗਿਆਨੀ ਗੁਰਮੀਤ ਸਿੰਘ ਜੀ ਨਗਰ ਪੰਡੋਰੀ ਤੋਂ, ਮੇਰੇ ਵੱਡੇ ਵੀਰ ਕੁਲਦੀਪ ਸਿੰਘ ਜੀ ਤੇ ਨਾਲ ਗਿਆਨੀ ਸਤਨਾਮ ਸਿੰਘ ਜੀ ਬੋਪਾਰਾਏ, ਸਾਰੇ ਜਥੇ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਸੰਗਤਾਂ ਨੂੰ।
ਕੀ ਹੋਇਆ? ਅਜੂਨੀ। ਓਏ ਅਜੂਨੀ, ਓਏ। ਆ ਦੇਖ, ਆ ਦੇਖ, ਆ ਦੇਖ, ਆ ਦੇਖ। ਓਏ। ਅਜੂਨੀ। ਅਜੂਨੀ।
ਤੇਰੀਆਂ ਬਾਬੇ ਨੇ ਆਸਾਂ ਮੁਰਾਦਾਂ ਬੜੀਆਂ ਪੂਰੀਆਂ ਕਰਨੀਆਂ ਈ। ਤੇ ਜਾ।
ਚੀਕਾਂ ਪਾਗਲੇ।
ਹੁਕਮ ਤੋਂ ਬਾਣੀ ਚੱਲਦੀ, ਜਪ ਜਪ ਜੀ, ਉਹ ਜਪ ਜਪ ਜੀ ਸਾਹਿਬਾ ਦਾ ਕਰਕੇ ਛੇਤੀ।
ਸਤਿਗੁਰੂ ਫੇਰ ਭਰਿਆ ਵੇਖਣ। ਮੇਰਾ ਛੋਟਾ ਵੀਰ ਗੁਰਪਿੰਦਰ ਸਿੰਘ ਕੈਨੇਡਾ ਦੀ ਧਰਤੀ ਤੇ ਹੈ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਆਈ ਹੈ। ਕਾਕਾ ਆਕਾਸ਼ਦੀਪ ਸਿੰਘ ਕੈਨੇਡਾ ਦੀ ਧਰਤੀ ਤੇ ਹੈ ਅਤੇ ਸਵਰਗਵਾਸੀ ਸਰਦਾਰ ਸੁਖਵਿੰਦਰ ਸਿੰਘ ਜੀ ਸਿੱਧੂ ਸਰਪੰਚ ਜੀ, ਉਹਨਾਂ ਦੇ ਨਾਂ ਤੋਂ ਵੀਰ ਜੈਮਲ ਸਿੰਘ ਨੰਬਰਦਾਰ ਹੈ। ਸਰਦਾਰ ਗੁਰਪ੍ਰੀਤ ਸਿੰਘ ਜੀ ਨਗਰ ਮਨਕਾਟੀਆਂ ਬਰਨਾਲੇ ਤੋਂ ਪਹੁੰਚੇ, ਉਹਨਾਂ ਵੱਲੋਂ 500 ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਵਿਆਹ ਤੇ ਕਾਰੋਬਾਰ ਦੇ ਲਾਭ ਵਾਸਤੇ ਅਰਦਾਸ ਹੈ। ਸਤਿਗੁਰੂ ਫੇਰ ਭਰਿਆ ਵੇਖਣ। ਬੱਚੇ ਵਿਦੇਸ਼ ਵਿੱਚ ਨੇ, ਭੈਣ ਦੀ ਅਰਦਾਸ ਕਰਵਾ ਕੇ ਵਾਜਿਆ ਗਿਆ। ਸਰਦਾਰ ਕੁਲਦੀਪ ਸਿੰਘ ਜੀ ਪ੍ਰਧਾਨ ਨਗਰ ਵਿਦਿਆ ਤੋਂ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਹਾਜ਼ਰ ਹੈ।
ਜੀ ਸਾਡੀ ਜੂਨਾਗੜ੍ਹ ਹੈ। ਆਏ ਹਾਏ ਆਏ ਹਾਏ ਆਏ ਹਾਏ।
ਬਾਬਾ ਗੁਰਵੰਤ ਸਿੰਘ ਜੀ, ਵੀਰ ਬਚਿੱਤਰ ਸਿੰਘ ਜੀ ਬੇਟੀ ਸੰਦੀਪ ਕੌਰ ਵਿਦੇਸ਼ ਵਿੱਚ ਹੈ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਹੈ।
ਪੰਜਾਬ ਦੀ ਖੇਡ ਮੇਲਿਆਂ ਦੀ, ਕਿਤੇ ਧਾਰਮਿਕ ਸਮਾਗਮ ਆ, ਕਿਤੇ ਮੇਰੇ ਵੀਰ ਕੁੱਤਿਆਂ ਦੀਆਂ ਟਰੈਕ ਦੇ ਵਾਸਤੇ, ਕਿਤੇ ਕਬੱਡੀ ਦੇ ਕੱਪ ਆ, ਇਹ ਮਾਲਾ ਦੀ ਕਰਦੀ ਹੈ।
ਗੱਡੀ ਦੇ ਥੱਲੇ ਨਾ ਆ ਜੀ, ਐਨੂੰ ਹੋ ਜਾ।
ਸਾਰੀ ਸਟਾਫ ਦਾ ਧੰਨਵਾਦ ਹੈ। ਤੇ ਨਿਸ਼ਾਨ ਢਿੱਲੋਂ ਬੈਰੀਕੇਡ ਗੱਗੂ ਬੁੱਢੇ ਦਾ ਬੈਰੀਕੇਡ ਲੱਗਿਆ ਹੈ। ਗਰਾਊਂਡ ਦੇ ਵਿੱਚ ਸਾਫਾ ਆ ਗਿਆ ਨੌਜਵਾਨ, ਗਰਾਊਂਡ ਦੇ ਵਿੱਚ ਜੱਗਾ ਭੂਸੇ ਕਲਾਂ ਵਾਲਾ ਪੁੱਜ ਗਿਆ ਮੇਰੇ ਮਿੱਤਰੋ। ਸ਼ਹੀਦਾਂ ਦੀ ਧਰਤੀ ਹੈ, ਹਰ ਖਿਡਾਰੀ ਕਹਿੰਦੇ ਖੇਡਣ ਵਾਸਤੇ ਤੇ ਨਤਮਸਤਕ ਹੋਣ ਵਾਸਤੇ ਪੁੱਜਦਾ ਹੈ। ਬੜਾ ਚੋਟੀ ਦਾ ਮੈਚ ਹੋਣਾ। ਪਹਿਲਾ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੇਜਾ ਸਿੰਘ ਵਾਲਾ ਤੇ ਦੂਸਰੇ ਪਾਸੇ ਪਰ ਉਪਕਾਰੀ ਕਬੱਡੀ ਕਲੱਬ ਭਾਈ ਲੱਧੂ ਜੀ ਕਬੱਡੀ ਕਲੱਬ, ਲੱਧੂ ਭਾਈ ਦੀ ਟੀਮ ਦੇ ਵਿਚਕਾਰ ਮੈਚ ਹੋਵੇਗਾ।
ਨੀ ਤੂੰ ਕਿੱਥੇ ਰਹਿ ਗਈ ਹੁਣ?
ਸਾਡੀ ਪ੍ਰਬੰਧਕ ਕਮੇਟੀ ਯਾਦਵਿੰਦਰ ਸਿੰਘ ਜੀ ਪ੍ਰਧਾਨ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਹੈਂ? ਵੇਖਣਾ ਵਾ ਬੇਲ ਕਿਹਦੀ ਲੈਣ ਗਏ। ਮੈਂ ਕਬੱਡੀ ਵੇਖਣੀ ਤੇ ਮਾਮੇ ਨੂੰ ਫੋਨ ਲਾ ਦੇ, ਚੱਲ ਜਾ ਮਾਮੇ ਕੋਲ ਤੇ ਆ ਜੀ ਉਹਦੇ ਨਾਲ।
ਤੇ ਸਾਡੇ ਪ੍ਰਗਟ ਸਿੰਘ ਜੀ, ਸਰਦਾਰ ਲਖਵਿੰਦਰ ਸਿੰਘ ਜੀ ਭੁੱਲਰ ਸਾਹਿਬ ਆ ਬੈਠੇ ਸਾਡੇ ਨੌਜਵਾਨ ਵੀਰ, ਤੇ ਦਲਜੀਤ ਸਿੰਘ ਜੀ ਪੰਜਾਬ ਪੁਲਿਸ, ਕੁਲਵਿੰਦਰ ਸਿੰਘ ਜੀ ਪੰਜਾਬ ਪੁਲਿਸ ਵਾਲੇ ਥਾਣੇਦਾਰ ਸਾਹਿਬ ਤੇ ਹਰਵਿੰਦਰ ਸਿੰਘ ਜੀ ਹਨੀ ਹੁੰਦਲ ਤੇ ਨਾਲ ਨਿਰਵੈਰ ਸਿੰਘ ਜੀ।
ਇਹਨੂੰ ਮੈਂ ਹਰਮਨ ਵੀ ਹੋਣੇ ਇੱਥੇ ਹੀ ਹੋਣੇ। ਕੌਣ ਆ? ਇਹਨਾਂ ਆਖਣੀ ਕਬੱਡੀ ਵੇਖਣੀ ਤੇ ਵੇਖ ਲੈ, ਮਾਮੇ ਨੂੰ ਫੋਨ ਲਾ ਦਿੰਨੇ, ਨਾਲ ਚੱਲ ਜਾ ਤੂੰ। ਤੇ ਆਪੇ ਆ ਜਾਊ, ਇਹਨੂੰ ਕਿਹੜਾ ਘਰ ਦਾ ਪਤਾ ਨਹੀਂ। ਕਾਗਜ਼ ਨਾ ਖਾ ਲਈ ਨਾਲ। ਨਹੀਂ ਵੇਖਣੀ ਘਰ ਨੂੰ ਜਾਣਾ।
ਨੌਜਵਾਨ ਮੰਨਿਆ ਭਰਾ ਕਹਿੰਦਾ ਕਿ ਇਹਨਾਂ ਪ੍ਰਬੰਧਕ ਕਮੇਟੀ ਦੇ ਵੱਡੇ।
ਚੱਲ।